ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਤੇ ਲਓ ਜੀ, ਸਵਾਗਤ ਆ ਤੁਹਾਡਾ ਆਪਣੇ ਚੈਨਲ Punjabi farmer ਦੇ ਉੱਤੇ। ਤੇ ਬਾਈ, ਜਿਵੇਂ ਤੁਹਾਨੂੰ ਪਿਛਲੇ ਬਲੌਗ 'ਚ ਆਪਾਂ ਨੇ ਦੱਸਿਆ ਸੀ, ਗੱਠਾਂ ਆਪਣੀਆਂ ਚੱਕੀਆਂ ਗਈਆਂ ਸੀ ਤੇ ਕੱਲ ਮੈਂ ਦੋ ਵਾਰ ਹੈਰੋਂ ਨਾਲ ਇਹਨੂੰ ਜ਼ਮੀਨ ਨੂੰ ਵਾਹ ਗਿਆ ਸੀਗਾ। ਰਾਤ ਤਕਰੀਬਨ 8-9 ਵੱਜ ਗਏ ਸੀਗੇ ਮੈਨੂੰ। ਤੇ ਹੁਣ ਮੈਂ ਕਿਹਾ ਚਲੋ ਤੜਕੇ ਥੋੜੀ ਜਿਹੀ ਇੱਕ ਵਾਰ ਦੀ ਧੁੱਪ ਲਵਾ ਕੇ ਇਹਨੂੰ ਆਪਾਂ ਨਾ ਹੁਣ ਸੁਹਾਗਾ ਦਿੰਨੇ ਆ। ਕਿਉਂ ਬਾਈ, ਤੁਹਾਨੂੰ ਮੈਂ ਇੱਕ ਗੱਲ ਦੱਸਦਾ, ਇਹ ਜਿਹੜੀ ਜ਼ਮੀਨ ਆ, ਇਹਦੇ 'ਚ ਜਿੰਨੀ ਵਾਰ ਆਪਾਂ ਨੇ ਇਹਦੀ ਵਹਾਈ ਕਰਨੀ ਆ, ਉਨੀ ਵਾਰ ਇਹਦੇ 'ਚ ਸੁਹਾਗਾ ਚੱਲਣਾ ਚਾਹੀਦਾ, ਉਨੀ ਓ ਵਧੀਆ ਜ਼ਮੀਨ ਬਣਦੀ ਆ। ਠੀਕ ਆ, ਹੁਣ ਇੱਕ ਵਾਰ 'ਚ ਹੈਰੋਂ ਨਾਲ ਗੱਲ ਬਣੀ ਨਹੀਂ ਤੀ, ਤਾਂ ਕਰਕੇ ਆਪਾਂ ਨੇ ਦੋਹਰ ਹੈਰੋਂ ਕਰਤੀ ਇਹਦੇ 'ਚ ਸਮਾਰ ਕੇ ਹੁਣ ਜ਼ਮੀਨ ਪੱਟੀ ਗਈ। ਹੁਣ ਜਿਵੇਂ ਤੁਹਾਨੂੰ ਮੈਂ ਦਿਖਾਉਣਾ, ਜਿਵੇਂ ਹੁਣ ਬਾਈ ਆਹ ਕਰਚੇ ਨੇ ਜਿਹੜੇ, ਜਿਵੇਂ ਆਹ ਕਰਚੇ ਹੁੰਦੇ ਨੇ ਨਾ ਸਾਰੇ, ਇਹ ਸੁਹਾਗਾ ਇਹਨਾਂ ਨੂੰ ਐਨ ਮਤਲਬ ਵਿਛਾ ਦਿੰਦਾ। ਹੁਣ ਆਪਾਂ ਇਹਦੇ ਉੱਪਰ ਦੁਬਾਰੇ ਹੈਰੋਂ ਆਪਣੀ ਉਹ ਖੜੀ ਆ, ਆਪਾਂ ਨੇ ਬਾਈ ਦੁਬਾਰੇ ਇਹਦੇ ਤੇ ਸੁਹਾਗਾ ਫੇਰ ਕੇ ਇਹਦੇ ਉੱਪਰ ਆਪਾਂ ਨੇ ਦੁਬਾਰੇ ਫੇਰ ਹੈਰੋਂ ਹੀ, ਦੁਬਾਰੇ ਫੇਰ ਇਹਦੇ ਨਾਲ ਹੈਰੋਂ ਨਾਲੇ ਵਾਹਾਂਗੇ ਇਹਨੂੰ, ਹਨਾ। ਹੈਰੋਂ ਨਾਲ ਦੁਬਾਰੇ ਵਾਹ ਕੇ ਦੁਬਾਰੇ ਫੇਰ ਇਹਨੂੰ ਸੁਹਾਗਾ ਲਾਵਾਂਗੇ। ਤੇ ਤੁਹਾਨੂੰ ਸ਼ਾਮ ਤੱਕ ਮੈਂ ਦਿਖਾਊਂਗਾ ਵੀ ਕਿਹੋ ਜਿਹੀ ਕੁ ਜ਼ਮੀਨ ਬਣਦੀ ਆ। ਬਾਈ ਬਹੁਤੀ ਕੋਈ ਗਿੱਲ ਹੈ ਨਹੀਂ, ਗਿੱਲ ਮਤਲਬ ਬੱਤਰ ਆ। ਜੇ ਆਪਾਂ ਜ਼ਮੀਨ ਨੂੰ ਜ਼ਿਆਦਾ ਸੁਕਾਉਂਦੇ ਆ, ਖੁੱਡ ਆਪਣੇ ਫੇਰ ਜਦੋਂ ਪਾਣੀ ਲੱਗਦਾ ਨਾ, ਫੇਰ ਖੁੱਡ ਢਹਿਣ ਲੱਗ ਜਾਂਦੇ ਆ, ਹਨਾ। ਤਾਂ ਬਾਈ ਆਪਣੀ ਤਾਂ ਇਹੀ ਬੇਨਤੀ ਆ ਵੀ ਜ਼ਮੀਨ ਜਿਵੇਂ ਕਿ ਲਾ ਲਓ ਆਪਾਂ ਜਿੰਨੀ ਕੁ ਗਿੱਲ 'ਚ ਆਪਾਂ ਕਣਕ ਬੀਜਦੇ ਆ, ਉਨੀ ਕੁ ਗਿੱਲ 'ਚ ਆਪਣੇ ਜਿਹੜੇ ਆਲੂ ਨੇ ਉਹ ਹੁੰਦੇ ਨੇ। ਕਿਉਂ ਜੇ ਆਪਾਂ ਜ਼ਿਆਦਾ ਗਿੱਲ ਲਾ ਕੇ ਚੱਲਦੇ ਆ, ਬਾਕੀ ਹੁਣ ਜਿਹੜਾ ਮੌਸਮ ਆ ਨਾ, ਹਜੇ ਥੋੜੀ ਜਿਹੀ ਗਰਮੀ ਜ਼ਿਆਦੇ ਆ, ਜੇ ਜ਼ਿਆਦੇ ਸੁੱਕੇ ਖੇਤ ਦੇ ਵਿੱਚ ਆਪਾਂ ਆਲੂ ਬੀਜਦੇ ਆ ਤਾਂ ਉਹਦੇ 'ਚ ਆਲੂ ਖਰਾਬ ਹੋਣ ਦੇ ਚਾਂਸ ਨੇ ਜਿਹੜੇ ਥੋੜੇ ਜਿਹੇ ਵੱਧ ਜਾਂਦੇ ਨੇ, ਹਨਾ। ਜੇ ਹੁਣ ਆਪਣਾ ਜ਼ਮੀਨ ਗਿੱਲੀ ਆ, ਠੰਡੀ ਆ, ਉਹਦੇ 'ਚ ਮਤਲਬ ਆਲੂ ਦੀ ਜਿਹੜੀ ਟੈਂਪਰੇਚਰ ਆ ਉਹ ਸਹੀ ਰਹਿੰਦਾ। ਹੁਣ ਆਪਾਂ ਟਰਾਲੀ ਜਿਵੇਂ ਲਿਆ ਕੇ ਛਾਂ 'ਚ ਖੜਾ ਰੱਖੀ ਆ ਉਹ, ਤੇ ਜਿੱਦੇ ਹੁਣ ਬੀਜਾਂਗੇ ਉਦਾਂ ਹੀ ਆਪਾਂ ਨੇ ਬਾਹਰ ਕੱਢਣੇ ਨੇ। ਆਪਾਂ ਕੋਈ ਆਲੂ ਉਲੂ ਬਹੁਤਾ ਥੱਲੇ ਲਾ ਕੇ ਕੋਈ ਦਵਾਈ ਦਵਾਈ ਲਾਉਣ ਵਾਲੇ ਸਿਸਟਮ 'ਚ ਆਪਾਂ ਹਲੇ ਤੱਕ ਪਏ ਨਹੀਂ ਹੈਗੇ। ਕਿਉਂ ਬਾਈ, ਇੱਕਣੇ ਵਧੀਆ ਜਰਮੀਨੇਸ਼ਨ ਹੁੰਦਾ, ਇਹ ਤਾਂ ਮੇਨ ਤਾਂ ਬੀਜ ਤੇ ਖੜਾ ਹੁੰਦਾ ਆਲੂ ਦਾ ਝਾੜ ਤਾਂ, ਵੀ ਬੀਜ ਕਿੰਨਾ ਕੁ ਨਵਾਂ ਜਾਂ ਕਿੰਨਾ ਕੁ ਪੁਰਾਣਾ ਹੈ। ਤਾਂ ਆਪਣਾ ਬੀਜ ਬੂ ਬਾਈ ਵਧੀਆ ਬਣਿਆ ਹੋਇਆ ਹੁਣ, ਤੇ ਦੱਬੀ ਜਾਵਾਂਗੇ ਕੰਮ। ਐਤਕੀ ਵੀ ਆਪਣਾ ਬੁੱਕ ਕਰਾਇਆ ਹੋਇਆ 1 ਕਿੱਲੇ ਦਾ ਬੀਜ, 22-23 ਬੈਗ ਆਪਾਂ ਨੇ ਕਰਾਤੇ ਸੀਗੇ ਬੁੱਕ। ਜਿੰਨਾ ਕੁ ਚਲੋ ਆਪਣਾ ਖੇਤ ਲੱਗਿਆ ਲਾ ਦਾਂਗੇ, ਅਗਲੇ ਸਾਲ ਨੂੰ ਆਪਣੇ ਕੋਲ ਬੀਜ ਆ ਜਿਹੜਾ ਹੋਰ ਨਵਾਂ ਹੋ ਜਾਊਗਾ, ਹਨਾ। ਐਵੇਂ ਐਵੇਂ ਕਰਕੇ ਵੀ ਇੱਕ ਸਾਲ ਆਪਣਾ, ਹਰੇਕ ਸਾਲ ਆਪਣਾ ਥੋੜਾ ਜਿਹਾ ਬੀਜ ਲੈ ਲਓ, 20 ਕੁ ਗੱਟਿਆਂ ਨਾਲ, ਨਾਲੇ ਤਾਂ ਬਾਈ ਕੋਈ ਜ਼ਿਆਦਾ ਡਿਮਾਂਡ 'ਚ ਨਹੀਂ ਪੈਂਦਾ ਹੈਗਾ ਬੰਦੇ ਤੇ। ਤੇ ਨਾਲੇ ਜੇ ਆਪਾਂ 1 ਕਿੱਲਾ ਲਾਉਂਦੇ ਹਾਂ ਤਾਂ ਕਾਫੀ ਕਿੱਲਿਆਂ ਦਾ ਆਪਣੇ ਕੋਲ ਸੀਡ ਆ ਜਿਹੜਾ ਤਿਆਰ ਹੋ ਜਾਂਦਾ। ਤੇ ਹੁਣ ਮਿੱਤਰੋ ਮੈਂ ਐਂਟਰ ਮਗਰ ਪਾ ਲਿਆ ਇਹਦੀ ਸੁਹਾਗਾ। ਤੇ ਤੁਹਾਨੂੰ ਮੈਂ ਇੱਕ ਗੱਲ ਦੱਸਦਾ ਬਾਈ, ਜਿਹੜਾ ਨਾ ਆਪਣਾ ਇਹ ਸੁਹਾਗਾ ਏ ਆ, ਤੁਸੀਂ ਦੇਖ ਲਓ, ਇਹ ਆਪਾਂ ਨੇ 21,000 ਰੁਪਏ ਦਾ ਕਰਾਇਆ ਸੀ, ਘਨੁੜਕੀ ਵਾਲੇ ਬਾਈ ਬਣਾਉਂਦੇ ਨੇ। ਆਪਾਂ ਅੱਗੇ ਵੀ ਦਿਖਾਉਣਾ ਇਹਨੂੰ ਵੀਡੀਓ 'ਚ। ਬਾਈ ਮੈਨੂੰ ਨਾ ਸਾਡੇ ਸਾਰੇ ਸੰਦਾਂ ਤੋਂ ਸੋਹਣਾ ਸੰਦ ਇਹੀ ਲੱਗਦਾ। ਇਹ ਇੰਨੀ ਕੁ ਵਧੀਆ ਚੀਜ਼ ਆ ਨਾ, ਨਾ ਤਾਂ ਬਾਈ ਇਹਦਾ ਕੋਈ ਖਰਚਾ। ਹੁਣ ਉਹ ਹੈਰੋਂ ਔਰ ਸੁਹਾਗਾ ਇਹ ਆਪਾਂ ਨੇ ਇਕੱਠੇ ਹੀ ਲਏ ਤੀ, ਹੈਰੋਂ ਤੇ ਐਤਕੀ 7-8 ਹਜ਼ਾਰ ਰੁਪਈਆ ਲੱਗ ਗਿਆ। ਇਹ ਮੰਨ ਕੇ ਚਲੋ ਬਾਬੇ ਓਕਣੇ ਨੂੰ ਕੁਛ ਨਹੀਂ ਹੁੰਦਾ, ਨਾ ਇਹ ਘਸਦਾ, ਨਾ ਇਹਦਾ ਕੋਈ ਬੈਰਿੰਗ ਟੁੱਟਦਾ। ਮਤਲਬ ਬਾਈ ਲੋਹਾ ਨਾ ਜਿਹੜਾ, ਲੋਹਾ ਇੱਕ ਤਰ੍ਹਾਂ ਦੀ ਤੁਹਾਡੀ FD ਆ।
ਹੁਣ ਆਪਾਂ ਨੇ ਐਤਕੀ ਮਸ਼ੀਨਾਂ ਲਈਆਂ ਨੇ ਦੋਨੇ, ਆਲੂ ਬੀਜਣ ਵਾਲੀ ਯਾਰ ਪੱਟਣ ਵਾਲੀ। ਬਾਈ ਆਪਾਂ ਨੇ 16,000 ਦੀ ਮਸ਼ੀਨ ਲਈ ਤੀ, 17,000 ਰੁਪਈਆ ਆਪਣਾ ਉਹਦੇ ਉੱਪਰ ਲੱਗ ਗਿਆ। ਤੁਹਾਨੂੰ ਮੈਂ ਦਿਖਾ ਵੀ ਦਊਂਗਾ। ਉਹਦੇ ਖੁੱਡ ਖੱਡ ਆਪਾਂ ਨੇ ਐਨ ਸਾਰੀ ਨਵੇਂ ਲਾਤੇ ਬਸੰਤ ਵਾਲਿਆਂ ਤੋਂ ਲਿਆ ਕੇ, ਐਨ ਬਾਈ ਉਹਦੀ ਗੱਲ ਬਣਾਤੀ। ਤੇ ਬਾਈ ਉਹ ਮਸ਼ੀਨ ਦਾ ਸਾਨੂੰ 50,000 ਰੁਪਈਆ ਬੰਦਾ ਆਉਂਦੇ ਆਉਂਦਿਆਂ ਨੂੰ ਦੇ ਰਿਹਾ ਤੀ। ਉਹ ਮਸ਼ੀਨ ਉੱਪਰੋਂ ਸਾਫ਼ ਬਹੁਤ ਆ। ਤੇ ਹੁਣ ਜਿਵੇਂ ਆਹ ਐਂਟਰ ਦੀ ਇਹ ਆਪਾਂ ਨੇ 1,12,000 ਦਾ ਲਿਆ ਤੀ। ਹੁਣ ਤੁਸੀਂ ਦੇਖ ਲਓ ਵੀ ਇਹਦਾ ਆਪਾਂ ਨੇ, ਚਲੋ ਇਹ ਤਾਂ ਹੁਣ ਆਪਾਂ ਨੇ ਸ਼ੌਂਕ ਨੂੰ, ਆਪਣੇ ਸ਼ੌਂਕ ਨੂੰ ਪੈਸੇ ਲਾਏ ਨੇ ਇਹਦੇ ਉੱਪਰ, 70-80 ਹਜ਼ਾਰ ਰੁਪਈਆ ਲਾਤਾ ਤੀ। ਚਲੋ ਹੁਣ ਟਾਇਰ ਉੱਪਰ ਪੈ ਗਏ ਇਹਦੇ, ਪਰ ਬਾਈ ਇਹ ਕੰਮ ਬੜੇ ਟਰੈਕਟਰ ਨਾਲੋਂ ਵੀ ਵੱਧ ਦੇ ਰਿਹਾ। ਸਾਰਾ ਕੱਦੂ ਦੇਖ ਲਓ ਕਰਿਆ। ਹੁਣ ਆਪਾਂ ਨੇ ਇਹਦੇ ਮਗਰ ਬਾਈ ਨਾ ਹੈਰੋਂ ਪਾਉਣੀ ਆ, ਨਾ ਰੋਟਾਵੇਟਰ ਪਾਉਣਾ, ਨਾ ਆਪਾਂ ਨੇ ਹਲ ਪਾਉਣੇ ਨੇ। ਆ ਅੱਜ ਜੋੜਤਾ ਇਹਦੇ ਮਗਰ, ਇਹਦੇ ਮਗਰ ਇਹੀ ਚੱਲਣਾ ਬਸ। ਇੱਕ ਜਾਂ ਆਪਾਂ ਨੇ ਜਾਂ ਜੀਰੀ ਦੇ ਗੇੜੇ ਲਾਉਣੇ ਆ ਛੋਟੀ ਟਰਾਲੀ, ਜਾਂ ਬਸ ਸੁਹਾਗਾ। ਜਿਵੇਂ ਹੁਣ ਆਪਾਂ ਕਣਕ ਵਾਲੀ ਜ਼ਮੀਨ ਵੀ ਤਿਆਰ ਕਰਾਂਗੇ ਸਾਰੀ, ਤਾਂ ਆਪਾਂ ਨੇ ਬਾਈ ਇਹਦੇ ਮਗਰ ਬਸ ਸੁਹਾਗਾ ਹੀ ਰੱਖਣਾ, ਸੁਹਾਗੇ ਦੀ ਇਹਨੇ ਚੱਲਣਾ। ਕਿਉਂ ਦੂਏ ਟਰੈਕਟਰ ਹੈਗੇ ਨੇ ਬਾਹੀ ਕਰਨ ਨੂੰ, ਇੱਕ ਤੇ ਹੈਰੋਂ ਚੱਲੀ ਜਾਂਦੀ ਹੁੰਦੀ, ਇੱਕ ਤੇ ਹਲ, ਜਾਂ ਜੇ ਆਪਾਂ ਨੇ ਛੇਤੀ ਥੋੜੀ ਜਿਹੀ ਤਿਆਰ ਕਰਨੀ ਹੁੰਦੀ ਹੈ ਤਾਂ ਰੋਟਾਵੇਟਰ ਪਾ ਲਈਦਾ ਹਨਾ। ਤਾਂ ਜ਼ਮੀਨ ਦੇਖ ਲਓ ਬਾਈ ਵਧੀਆ ਬਣ ਗਈ। ਹੁਣ ਆਪਾਂ ਇਹਨੂੰ ਸੁਹਾਗੇ ਨਾਲ, ਨਾਲ ਤਾਂ ਡਲੇ ਡੋਲੇ ਫੁੱਟ ਜਾਣਗੇ ਤੇ ਐਨ ਗੱਲ ਬਣ ਜਾਣੀ ਆ। ਹੁਣ ਸੁਹਾਗਾ ਫੇਰ ਕੇ ਉਦੋਂ ਬਾਅਦ ਆਪਾਂ ਇਹਦੇ ਤੇ ਕੇਰਾਂ ਹੈਰੋਂ ਮਾਰ ਕੇ ਦੁਬਾਰੇ ਫੇਰ ਸੁਹਾਗਾ, ਫੇਰ ਹਲ ਫੇਰਾਂਗੇ, ਹਲ ਫੇਰ ਕੇ ਫੇਰ ਰੋਟਾਵੇਟਰ ਚੱਲੂ ਇਹਦੇ ਤੇ। ਤੇ ਦੇਖ ਲਓ ਤੁਸੀਂ ਬਈ, ਮੈਨੂੰ ਤਾਂ ਸੋਹਣਾ ਬਾਹਲਾ ਲੱਗਦਾ ਇਹ, ਪਤਾ ਨਹੀਂ ਕੀ ਗੱਲ ਆ ਪਤੰਦਰ ਦਾ, ਬਾਹਲਾ ਸੋਹਣਾ ਲੱਗਦਾ ਯਾਰ। ਮੈਂ ਤਾਂ ਇਹਨੂੰ ਚਲਾ ਕੇ ਬਾਹਲਾ ਜ਼ਿਆਦਾ ਖੁਸ਼ ਹਾਂ ਟਰੈਕਟਰ ਨੂੰ ਹਨਾ। ਤੇ ਬਾਈ ਆਪਾਂ ਨਾ ਜਿਹੜੀ ਮੇਨ ਗੱਲ ਆ ਉਹ DAP ਤੇ ਕਰਨੀ ਆ ਹਨਾ। ਕਿਉਂ ਬਾਈ ਆਪਾਂ ਨੇ ਹਲੇ ਤੱਕ ਜਿਹੜਾ DAP ਆ ਲਿਆ ਨਹੀਂ। DAP ਨਾ ਲੈਣ ਦਾ ਕਾਰਨ ਆਪਾਂ ਨੇ ਇੱਕ, ਚਲੋ 20-25 ਬੈਗ ਆਪਣੇ ਕੋਲ ਆ ਗਏ ਸੀਗੇ ਪਹਿਲਾਂ, ਪੁਰਾਣੇ ਰੇਟ 'ਚ ਲਿਆ ਸੀ ਆਪਾਂ ਨੇ ਉਹ ਵੀ ਮੈਨੂੰ ਲੱਗਦਾ ਜਦੋਂ ਜੀਰੀ ਲਾਉਂਦੇ ਸੀਗੇ ਜਦ ਆਇਆ। ਕਿਉਂ ਬਾਈ ਆਪਾਂ ਨੇ ਹਲੇ ਤੱਕ DAP ਤਾਂ ਨਹੀਂ ਲਿਆ, ਕਿਉਂ ਜਿਹੜੇ ਆਪਣੇ ਮਿੱਤਰ ਨੇ, ਜਿਵੇਂ ਦੁਕਾਨਾਂ ਵਾਲੇ ਜਿਹੜੇ ਮਿੱਤਰ ਨੇ, ਉਹ ਸਾਰੇ ਦੱਸਦੇ ਨੇ ਵੀ ਜਿਹੜਾ ਇਹਦੇ ਤੇ ਹੁਣ ਉਹ ਆ ਆਪਣਾ GST ਆ ਉਹ ਘਟ ਗਿਆ। ਮੰਨ ਕੇ ਚਲੋ 70 ਤੋਂ ਆਪਣੇ ਯਾਰ ਬਾਈ 1650 ਦਾ ਕੱਟਾ ਵਿਕ ਰਿਹਾ DAP ਦਾ, ਤੇ ਹੁਣ 100 ਰੁਪਈਆ ਪਹਿਲਾਂ ਘਟ ਗਿਆ ਤੀ ਤੇ ਹੁਣ 70-80 ਰੁਪਈਏ ਦਾ GST ਦਾ ਫਰਕ ਪੈ ਜੂ। ਨਹੀਂ ਹੁਣ ਨੂੰ ਮੈਂ ਸਾਰਾ DAP ਲਿਆ ਕੇ ਰੱਖ ਲਾਂਦਾ ਬਾਈ, ਪਰ ਹੁਣ ਆਪਾਂ ਮੰਨ ਕੇ ਚਲੋ ਵੀ 22 ਤਰੀਕ ਤੋਂ ਇਹ ਸ਼ਰਤਾਂ ਨੇ ਜਿਹੜੀਆਂ ਉਹ ਲਾਗੂ ਹੋਣਗੀਆਂ ਤੇ 22 ਤਰੀਕ ਨੂੰ ਇਹ ਰੈਕ ਲੱਗਣਾ। ਹੁਣ ਆਪਾਂ ਸਾਰਾ DAP 22 ਤਰੀਕ ਨੂੰ ਲਿਆਉਣਾ। ਕਿਉਂ ਬਾਈ ਹੁਣ ਜੇ ਆਪਾਂ ਮੋਟਾ ਜਿਹਾ ਵੀ 100 ਥੈਲੇ ਮਗਰ 7000 ਦਾ ਫਰਕ ਪੈ ਜਾਂਦਾ, 70,000 ਆਹ 70 ਰੁਪਈਏ ਨਾਲ। ਕਿਉਂ 70 ਰੁਪਈਏ ਤਾਂ ਪੱਕਾ ਹੀ ਆ ਵੀ ਜਿਹੜਾ ਘਟਣਾ ਘਟਣਾ ਹੀ ਆ। ਤੇ ਬਾਕੀ ਬਾਈ ਤੁਸੀਂ ਵੀ ਸਾਰੇ ਜਾਣੇ ਕਮੈਂਟ ਕਰਕੇ ਜਰੂਰ ਦੱਸਿਓ ਵੀ ਤੁਹਾਡੇ ਏਰੀਏ 'ਚ ਜਿਹੜੇ ਦੁਕਾਨਦਾਰ ਨੇ ਕੀ ਰੇਟ ਨੂੰ ਗੱਟਾ ਵੇਚ ਰਹੇ ਨੇ ਤੇ ਨਾਲ ਕੋਈ ਸਮਾਨ ਸਮੂਨ ਲਾ ਕੇ ਦੇ ਰਹੇ ਨੇ ਜਾਂ ਨਹੀਂ। ਆਪਣੇ ਬਾਈ ਵੇਚ ਰਹੇ ਨੇ 1650 ਨੂੰ ਕੱਟਾ, ਇੱਕ ਬੈਗ 1650 ਦਾ, ਉਹਦੇ ਨਾਲ ਕੋਈ ਸਮਾਨ ਨਹੀਂ, ਕੋਈ ਕੁਛ ਨਹੀਂ ਹੈਗੇ। ਕਹਿੰਦੇ ਨੇ ਵੀ ਬਾਈ ਮਗਰੋਂ ਹੀ ਮਹਿੰਗਾ ਆਉਂਦਾ ਹਨਾ। ਚਲੋ ਬਾਈ ਸਾਰਿਆਂ ਦੀ ਮਜਬੂਰੀ ਹੈ, ਪਰ ਵਿੱਚ ਜਿਹੜੇ ਦੁਕਾਨਦਾਰ ਨੇ ਬਾਈ ਜਿਹੜੀਆਂ ਚੀਜ਼ਾਂ ਦੀ ਆਪਾਂ ਨੂੰ ਜ਼ਰੂਰਤ ਨਹੀਂ ਉਹ ਨਾਲ ਲਾ ਲਾ ਕੇ ਵੇਚੀ ਜਾਂਦੇ ਨੇ। ਉਹ ਤਾਂ ਆਪਾਂ ਨੂੰ ਕੱਟਾ 2000 ਤੋਂ ਵੀ ਉੱਪਰ ਪੈ ਜਾਂਦਾ, ਕਿਉਂ ਜਿਹੜੀਆਂ ਉਹ ਚੀਜ਼ਾਂ ਨੇ ਉਹਨਾਂ ਦਾ ਬਾਈ ਕੋਈ ਫਾਇਦਾ ਨਹੀਂ ਹੈਗਾ। ਆਪਾਂ ਨੇ ਸਾਰਾ ਕੁਝ ਦੇਖਿਆ ਹੋਇਆ, ਜਿਹੜਾ DAP ਨੇ ਕੰਮ ਕਰਨਾ ਉਹ ਤਾਂ DAP ਨੇ ਹੀ ਕਰਨਾ। ਕਿਉਂ ਵਿੱਚ ਹੁਣ ਜਿੰਕ ਦੇਈ ਜਾਂਦੇ ਨੇ, ਸਲਫਰ ਦੇਈ ਜਾਂਦੇ ਨੇ ਬਾਈ। ਚਲੋ ਅੱਗੇ ਤਾਂ ਲੋੜ ਪੈਂਦੀ ਤੀ, ਜਿਵੇਂ ਜੀਰੀ 'ਚ ਤਾਂ ਬੰਦਾ ਪਾ ਪੂ ਲੈਂਦਾ ਹਨਾ, ਹੁਣ ਕਿੱਥੇ ਜਿੰਕ ਨੂੰ ਕਾਹਦੇ 'ਚ ਪਾਵਾਂਗੇ ਆਪਾਂ? ਹੁਣ ਆਲੂਆਂ 'ਚ ਹਾਂ ਸਲਫਰ ਪਾ ਲਾਨੇ ਆਪਾਂ ਵਿੱਚ ਬਹੁਤ, ਮੈਂ ਕਈ ਜਣਿਆਂ ਤੋਂ ਪੁੱਛਿਆ ਸਲਫਰ ਪਾਉਂਦੇ ਨੇ ਆਲੂਆਂ 'ਚ 10-10 15-15 ਕਿਲੋ। ਤਾਂ ਬਾਈ ਹੁਣ ਆਪਾਂ ਵੀ ਬਸ ਹਜੇ ਤਾਂ ਕਰਕੇ DAP ਲਿਆਂਦਾ ਹੀ ਨਹੀਂ ਤੀ, ਮੈਂ ਕਿਹਾ ਚਲੋ ਰੇਟ ਥੋੜ੍ਹਾ ਜਿਹਾ ਘਟੇ ਤੀ ਫੇਰ ਲੈ ਕੇ ਆਵਾਂਗੇ। ਤਾਂ ਲਓ ਜੀ ਮਿੱਤਰੋ ਸੁਹਾਗਾ ਪਾ ਲਈਏ, ਫਿਰ ਤੁਹਾਨੂੰ ਮੈਂ ਦਿਖਾਉਣਾ ਅੱਗੇ ਦੀ ਕਾਰਵਾਈ ਕੀ ਬਣਦਾ ਹਨਾ। ਸ਼ੀਸ਼ਾ ਉਸ਼ਾ ਲਾ ਲਈਏ। ਲਓ ਵੀ ਮਿੱਤਰੋ ਇਹ ਸੁਹਾਗਾ ਆਪਾਂ ਲਾ ਕੇ ਮਾਰਨਾ, ਤੇ ਪਹਿਲੇ ਗੇਅਰ 'ਤੇ ਚੱਲ ਰਿਹਾ ਬਾਈ 15-1600 ਚੱਕਰ ਤੇ। ਤੇ ਸੁਹਾਗਾ ਥੋੜਾ ਜਿਹਾ ਭਾਰੀ ਆ, ਇਹ 10 ਗ੍ਰਾਮ ਦਾ ਤਾਂ ਬੜੇ ਟਰੈਕਟਰ ਦੀ, ਇਹਦਾ ਵਿਚਾਰਾ ਫੇਰ ਛੋਟਾ ਹੀ ਆ। ਤੇ ਦੇਖੋ ਬਾਈ ਇਹੋ ਜਿਹਾ ਸੁਹਾਗਾ ਇੱਕ ਵਾਰ ਤੇ ਜ਼ਮੀਨ ਨੂੰ ਪ੍ਰੈਸ ਕਰਦਾ ਹੀ ਜਾਂਦਾ ਇਹ। ਬਾ ਹੁਣ ਇਹਦੇ ਤੇ ਜੇ ਆਪਾਂ ਦੁਬਾਰੇ ਹੈਰੋਂ ਫੇਰ ਨਹੀਂ ਐਨ ਗੱਲ ਬਣ ਜੂ। ਦੇਖ ਲਓ ਟਾਇਰ ਨਹੀਂ ਘਮਾਉਣੋਂ ਹਟਦਾ ਪਤੰਦਰ, ਇੰਨਾ ਜ਼ੋਰ ਆ ਨਾ, ਗੱਲਾਂ ਛੱਡ ਦੋ। ਦੇਖ ਲਓ ਜਿਵੇਂ ਇੰਨਾ ਪੁਰਾਣਾ ਬਾਈ ਧੂਏ ਤਾਂ ਇਹਦਾ ਤਾਂ ਨਾ ਉੱਥੇ ਵੀ ਨਹੀਂ ਹੈਗਾ ਕਿਤੇ, ਮਾਰਦਾ ਜਮਾ ਵੀ ਧੂਆਂ ਕਿਤੋਂ। ਦੇਖੋ ਅੜ ਅੜ ਕੇ ਜ਼ੋਰ ਮਾਰਦਾ ਬਾਈ, ਟਾਇਰ ਵੀ ਨਵੇਂ ਨੇ ਹੁਣ, ਐਨ ਜ਼ੋਰ ਅੜ ਅੜ ਕੇ ਮਾਰਦਾ ਪੂਰਾ। ਆਹ ਦੇਖੋ ਐਨ ਗੱਲ ਬਣਦੀ ਜਾਂਦੀ ਆ ਹੁਣ ਜ਼ਮੀਨ ਦੀ ਪੂਰੀ। ਦੇਖੋ ਬਾਬੇ ਹਾਲੈਂਡ ਦਾ ਜ਼ੋਰ, ਐਨ ਫੁੱਲ ਟਰਾਲਾ ਤੇ ਜਾਂਦਾ ਬਾਹੇ ਦੇ ਵਿੱਚ ਦੀ, ਜਾਂ ਤਾਂ ਵਿਚਾਰਾ ਔਖਾ ਹੀ ਰਿਹਾ ਜਾਣੀ। ਖਿੱਚਦੇ ਬਾਈ ਖਿੱਚਦੇ ਕਰਾਂ। ਇਹ ਬਾਈ ਸੁਪਰ ਆ ਬਾਈ। ਵਿੱਚ ਕਹੀ ਜਾਂਦੇ ਨੇ, ਕਹਿੰਦੇ ਵੀ ਮਤਲਬ ਇਹ ਉਹੀ ਹੈ, ਪਰ ਇਹਦੇ ਹੈ ਪੰਪ ਇਨਲਾਈਨ ਆ, ਪਰ ਇਹ ਉੱਪਰੋਂ ਬਹੁਤ ਭੀੜ ਆ ਯਾਰ ਬਾਈ। ਕਮੈਂਟ ਕਰਕੇ ਜ਼ਰੂਰ ਦੱਸਿਓ ਸਾਰੇ ਵੀਰ ਹਨਾ। ਆਪਾਂ ਨੇ ਬਾਈ ਦਾ ਰਿਵਿਊ ਲਿਆ ਤੀ ਆਪਣੇ ਵਾਲੇ ਸਪੈਸ਼ਲ ਐਡੀਸ਼ਨ ਨਾਲ, ਉਹਦਾ ਫਰਕ ਬਹੁਤ ਆ। ਉੱਪਰੋਂ ਵੀ ਭੀੜ ਆ, ਸੀਟ ਵੀ ਮਤਲਬ ਇਹਦੀ ਛੋਟੀ ਲੱਗੀ ਹੋਈ ਆ, ਤੇ ਇਹਦੇ ਜਿਹੜੇ ਕਲੱਚ ਪੈਡਲ ਨੇ ਔਰ ਬ੍ਰੇਕ ਪੈਡਲ ਨੇ ਬਾਈ ਉਹ ਬਹੁਤ ਜ਼ਿਆਦਾ ਟਾਈਟ ਨੇ। ਦੂਏ ਟਰੈਕਟਰ ਨੂੰ ਫਸ ਗਿਆ ਮੈਨੂੰ ਲੱਗਦਾ, ਪਾਉਣਾ ਪਊਗਾ ਟਰੈਕਟਰ। ਉਹ ਦੇਖੀ ਬਾਈ ਦੇਖੀ, ਖਿੱਚਦੇ ਕਰਾਂ ਖਿੱਚਦੇ। ਤੇ ਬਾਈ ਕਮੈਂਟ ਕਰਕੇ ਦੱਸਿਓ ਹਨਾ ਵੀ ਜਿਹੜੇ ਬਾਈਆਂ ਕੋਲ ਇਹ ਸੁਪਰ ਹੈਗੇ ਨੇ ਵੀ ਹੈ ਇਹਦੇ 'ਚ ਇਹ ਦਿੱਕਤ ਕਿ ਨਹੀਂ।
ਸਪੈਸ਼ਲ ਐਡੀਸ਼ਨ ਨਾਲੋਂ ਯਾਰ ਫਰਕ ਮਤਲਬ ਲੱਖ ਕੁ ਰੁਪਈਏ ਦਾ ਫਰਕ ਦੱਸਦੇ ਨੇ ਇਹਦਾ। ਇਹ ਬਾਈ ਹੁਣੀ ਕਹਿੰਦੇ ਵੀ ਆਪਾਂ ਨੇ 1 ਲੱਖ ਰੁਪਈਆ ਸਸਤਾ ਲਿਆ ਸੀ, ਪਰ ਜਾਣੀ ਚਲੋ ਇਹਦੇ ਟਰਬੋ ਨਹੀਂ ਲੱਗੀ ਵੀ ਹੈਗੀ, ਇੰਜਣ ਤਾਂ ਬਾਈ ਹੁਣ ਉਹੀ ਨੇ ਸਾਰਿਆਂ 'ਚ ਹਨਾ। ਤੇ ਦੇਖਦੇ ਆ ਚੜਾ ਪਾਉਂਦਾ ਕਿ ਨਹੀਂ। ਖਿੱਚ ਦੇਗਾ ਮਾੜਾ ਜਿਹਾ, ਮਾਰਦੇ ਰੇਸ ਤੇ ਮੁੱਕੀ। ਖਿੱਚਦਾ ਵੀ ਖਿੱਚਦਾ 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 ਖਿੱਚਦਾ, ਖਿੱਚ ਲੈ ਖਿੱਚ ਲੈ ਖਿੱਚ ਲੈ ਖਿੱਚ ਲੈ ਬਾਈ, ਚੜ ਗਿਆ ਬਾਈ, ਚੜ ਗਿਆ। ਕਿਉਂ ਬਾਈ ਬਾਹੀ ਵੀ ਜ਼ਮੀਨ ਆ ਨਾ, ਬਾਹੀ ਵੀ ਜ਼ਮੀਨ ਕਰਕੇ ਥੋੜਾ ਜਿਹਾ ਵਿਚਾਰਾ ਟਰੈਕਟਰ ਔਖਾ ਹੋਇਆ। ਵਜਨ ਫੇਰ ਵੀ ਕਾਫੀ ਆ ਨਾ ਇਹਦੇ 'ਚ, ਮੰਨ ਕੇ ਤੁਸੀਂ ਐ ਚਲੋ ਵੀ 90 ਤੋਂ 100 ਕੁਆਂਟਲ ਦੇ ਵਿੱਚ ਵਿੱਚ ਵਜਨ ਹੋਣਾ ਇਹਦੇ 'ਚ। ਤੇ ਪਾਹਾ ਵੀ ਥੋੜਾ ਜਿਹਾ ਖਤਰਨਾਕ ਆ, ਕਿਉਂ ਬਾਈ ਮੀਂਹ ਨਾਲ ਸਾਰਾ ਪਾਹਾ ਖਰ ਗਿਆ ਪਰਲੇ ਪਾਸੇ ਨੂੰ। ਹੁਣ ਇਹਨੂੰ ਥੋੜੀ ਥੋੜੀ ਮਿੱਟੀ ਚਾੜਾਂਗੇ ਇਧਰੋਂ।
ਲਓ ਵੀ ਮਿੱਤਰੋ, ਕਰਚੇ ਤਾਂ ਬੜੇ ਵੀਰ ਵੱਢਦੇ, ਆਪਾਂ ਨੂੰ ਜੀਰੀ ਤੇ ਹੀ ਕਰਚੇ ਵੱਢਣਾ ਫੇਰਨਾ ਪੈ ਗਿਆ ਐਤਕੀ। ਬਾਹਲਾ ਕੰਮ ਖਰਾਬ ਹੋ ਗਿਆ। ਉਰੇ ਗਿੱਲਾ ਥੋੜਾ ਪਾਣੀ ਪੈ ਗਿਆ ਸੀ ਤਾਂ ਹਲੇ ਰੱਖਿਆ ਹੋਇਆ। ਹਾਂਜੀ
ਬਾਈ ਪੂਸਾ 44 ਬੀਜ ਤੀ ਇਹ। ਹੁਣ ਆਪਾਂ ਵਿੱਚ ਸਾਰੇ ਵੀਰ ਕਹਿ ਦਿੰਦੇ ਨੇ ਵੀ ਇਹ ਖੇਤ 'ਚ ਡਿਫਾਲਟ ਹੁੰਦਾ, ਇਹ ਬੀਜ 'ਚ ਡਿਫਾਲਟ ਹੁੰਦਾ। ਇਹ ਬਾਈ ਇਕੱਠੀ ਪੌਦ ਬੀਜੀ ਹੋਈ ਤੀ, 10 ਕਿੱਲਿਆਂ ਦੀ ਪੌਦ ਤੀ, 8 ਕਿੱਲੇ ਹੋਰ ਇਹਦੇ ਨਾਲ ਦੇ ਪੂਰੇ ਟੌਪ ਦੇ ਖੜੇ ਨੇ। ਪਰ ਆਹ ਦੇਖ ਲਓ ਤੁਸੀਂ, ਇਹ 12-13 ਵਿੱਘੇ ਥਾਂ ਆ ਵੀ ਇਹਦੇ 'ਚ ਕੀ ਹਾਲ ਹੀਲਾ ਹੋਇਆ। ਆਹ ਛੱਡਣ ਦੀ ਸਲਾਹ ਦੀ ਵੀ ਚੱਲ ਛੱਡ ਲਾਣਾ, ਫਿਰ ਮਹਾ ਹੁਣ ਇਹਦੇ ਵਾਸਤੇ ਕਿੱਥੇ ਉਧਰਲੇ ਪਾਸੇ ਦੀ ਮਸ਼ੀਨ ਲੈ ਕੇ ਆਉਂਦੇ ਫਿਰਾਂਗੇ। ਹੁਣ ਆ ਵੀ ਵਿੱਘਾ 2 ਵਿੱਘੇ ਜਿਹੜਾ ਹੈਗਾ ਵਿੱਚ ਇਹੋ ਕਰਾਂਗੇ।
ਇਹ ਆਪਣੇ 2 ਕਿੱਲੇ ਵਾਂਗ ਖਰਾਬ ਹੋ ਗਿਆ।
2 ਕਿੱਲਿਆਂ ਤੋਂ ਉੱਪਰ ਆ, 12-13 ਵਿੱਘੇ ਥਾਂ ਆ।
12-13 ਵਿੱਘੇ ਥਾਂ ਆ। ਹੋਇਆ ਕੀ, ਇਹਨੂੰ ਬੌਨਾ ਰੋਗ ਪੈ ਗਿਆ ਯਾਰ। ਆਹ ਦੇਖੋ, ਮਤਲਬ ਹੁਣ ਇੱਥੇ ਕੀ, ਇਹ ਤਾਂ ਨਿਸਰੀਓ ਨਹੀਂ ਹੈਗੀ।
ਜਿਹੜੇ ਦਵਾਈਆਂ ਵਾਲੇ ਸਿਫਾਰਸ਼ਾਂ ਕਰਦੇ ਨੇ ਨਾ
ਆਹ ਦੇਖੋ, ਆਹ ਦੇਖੋ, ਇਹ ਕੀ ਕੀ ਕਰੂਗਾ ਇਹਨੂੰ?
ਇਹ ਜੀ, ਜਿਹੜੇ ਦਵਾਈਆਂ ਵਾਲੇ ਸਿਫਾਰਸ਼ਾਂ ਕਰਦੇ ਨੇ ਵੀ ਸਾਡੀ ਦਵਾਈ ਵਰਤੋ, ਇਹਦੇ 'ਚ ਕੋਈ ਇਹੋ ਜਿਹੀ ਦਵਾਈ ਨਹੀਂ ਹੈਗੀ ਜਿਹੜੀ ਆਪਾਂ ਨੇ ਛੱਡੀ ਹੋਵੇ।
ਹਾਂ, ਹਾਂ, ਹਾਂ,
ਇੱਕ ਤਾਂ ਬੰਦਾ ਕਹਿੰਦਾ ਹੁੰਦਾ ਵੀ ਉਹੀ ਹੌਸਲਾ ਜਿਹਾ ਢੇਰੀ ਕਰਤਾ, ਬਹੁਤ ਜ਼ਿਆਦਾ ਖਰਚਾ ਕਰਤਾ ਵੀ ਇਹ ਜ਼ਮੀਨ ਤੇ, ਬਹੁਤ ਜ਼ਿਆਦਾ ਖਰਚਾ।
ਸਹੀ ਗੱਲ ਆ। ਦੇਖੋ ਬਾਈ, ਆਹ ਦੇਖੋ, ਹੁਣ ਜਿਹੜਾ ਆ ਵੀ ਸਿੱਟਾ ਆ ਜਾਂ ਆਹ ਆ, ਇਹ ਵੀ ਖਤਮ ਆ ਲਗਭਗ।
ਤੇ ਬਾਈ ਹੁਣ ਨਾ ਸਾਰੇ ਭਾਈ ਜਰੂਰ ਇੱਕ ਗੱਲ ਦੱਸਿਓ, ਸਾਡੀ ਪੈ ਰਹੀ ਆ ਲੜਾਈ ਇਹਦੇ ਵਾਸਤੇ, ਜਗ੍ਹਾ ਵਾਸਤੇ।
ਹਾਂ,
ਇਹ ਜਗ੍ਹਾ ਥੋੜੀ ਜਿਹੀ ਨੀਵੀਂ ਆ, ਤੁਸੀਂ ਦੇਖ ਵੀ ਲਓ
ਇੰਨੀ ਨੀਵੀਂ ਆ ਬਾਈ ਇਹ, ਇੱਥੇ ਤੱਕ ਆਉਂਦੀ ਆ ਮੇਰੇ ਢਿੱਡ ਤੱਕ।
ਵੀ। ਸਾਰੇ ਬਾਈ ਦੱਸਿਓ ਜਰੂਰ।
ਹਾਂ
ਸਾਡੇ ਵਾਲਾ ਬੰਦਾ ਤਾਂ ਕਹਿੰਦਾ ਵੀ ਗਾਜਰਾਂ ਲਾਉਣੀਆਂ ਨੇ ਇਹਦੇ 'ਚ, ਬੀ ਵੀ ਲਿਆਂਦਾ ਇਹਨੇ।
ਹਾਂ ਹਾਂ,
ਤੇ ਵਿੱਚੇ ਇਹਨਾਂ ਵਾਲਾ ਬੰਦਾ ਦੂਆ ਕਹਿੰਦਾ ਵੀ ਆਲੂ ਲਾ ਦਾਨੇ ਆ, ਠੀਕ ਆ। ਤੇ ਬਾਈ ਮੇਰੀ ਯਾਰ ਤੇਜੀ ਦੀ ਸਲਾਹ ਏ ਵੀ ਹਜੇ ਕਣਕ ਦਾ ਤਾਂ ਟਾਈਮ ਹੈ ਨਹੀਂ, ਚਲੋ ਵੀ ਜਿਹੜਾ ਜੀਰੀ ਰਗੜ ਗਈ ਵੀ ਆਪਾਂ ਇਹ 'ਚ ਮਟਰ ਲਾ ਦੋ, ਨਾਲੇ ਤਾਂ ਇਨਵੈਸਟਮੈਂਟ ਘੱਟ ਆ ਉਹਦੀ ਆਪਣੀ ਇੱਕ ਖੇਤ ਤੇ।
ਕਿਉਂਕਿ ਮਟਰਾਂ ਤੇ ਦੇਖੋ ਯਾਰ ਕਿੰਨਾ ਬੀ ਕਿੰਨੇ ਦਾ ਆਊਗਾ।
ਮਟਰਾਂ ਦਾ ਵੀ ਮੰਨ ਕੇ ਚੱਲ 100 ਰੁਪਈਏ, 100 150 ਰੁਪਈਏ ਕਿਲੋ ਹੁੰਦਾ, 8 ਕਿਲੋ ਪੈਂਦਾ ਹੁੰਦਾ।
ਬਾ ਉਹੀ 10,000 ਚ ਬੀਜਿਆ ਜਾਊਗਾ ਕਿੱਲਾ, 10 ਵੀ ਨਹੀਂ ਲੱਗਦਾ ਹੈਗਾ।
ਹਾਂ, ਨਹੀਂ ਨਹੀਂ, 8 ਕਿਲੋ ਵੀ ਪੈਂਦਾ ਹੁੰਦਾ, 1400-1500 ਰੁਪਏ ਦਾ ਸੀਡ ਆਉਂਦਾ ਹੁੰਦਾ ਇਹ।
ਹਾਂ ਬਸ 1500 ਦਾ ਸੀਡ, 1500 ਦਾ DAP ਲਾ ਲਓ ਤੇ
ਤੇ ਗੱਟਾ DAP ਦਾ ਲਾ ਲਓ ਤੇ ਗੋਡ ਗਡਾਈ ਕਰਕੇ ਵੀ ਯਾਰ 5000 ਰੁਪਈਆ ਖਾ ਜੂਗਾ ਮੰਨ ਕੇ ਚਲੋ ਕਿੱਲਾ ਹਨਾ, ਵਿੱਚੇ ਤਿਆਰ ਕਰਨ ਤੱਕ 5000 ਲਾ ਲਓ, ਉਹ 10,000 ਜੇ ਆਪਾਂ ਆਲੂ ਲਾਉਨੇ ਆ, ਗਾਜਰਾਂ ਲਾਉਨੇ ਆ, 30 ਤੋਂ 35,000 ਦਾ ਖਰਚਾ ਲਵਾਈ ਲਵਾਈ ਤੇ ਆ।
ਹਾਂ ਹਾਂ ਹਾਂ, ਕਿਉਂਕਿ ਫਿਰ ਉਹਦੇ ਰਿਸਕ ਬਹੁਤ ਆ, ਇੰਨਾ ਨੀਵਾਂ ਖੇਤ ਆ।
ਹਾਂ, ਸਾਰੇ ਬਾਈ ਨਾ ਯਾਰ ਕਮੈਂਟ ਕਰਕੇ ਜ਼ਰੂਰ ਦੱਸਿਓ।
ਇਹ ਤਾਂ ਹੁਣ ਜਿਹੜੇ ਮੀਂਹ ਮਤਲਬ ਜੱਦੇ ਪਏ ਨੇ ਹੁਣ ਸੁੱਕਿਆ, ਹਲੇ ਵੀ ਨਹੀਂ ਸੁੱਕਿਆ ਸਮਾਰ ਕੇ। ਇਹ ਸਾਡੇ ਵਾਲਾ ਬੰਦਾ ਮੰਨਦਾ ਨਹੀਂ।
ਸਾਰੇ ਬਾਈ ਨਾ ਕਮੈਂਟ ਕਰਕੇ ਦੱਸਿਓ ਵੀ ਇਹ ਤਿੰਨੇ ਫਸਲਾਂ 'ਚੋਂ ਆਪਾਂ ਕਿਹੜੀ ਫਸਲ ਲਾਈਏ, ਕਿਉਂ ਸਾਡੀ ਇਹ ਸੋਚਣੀ ਆ ਮੇਰੀ ਯਾਰ ਤੇਜੀ ਦੀ ਤਾਂ
ਇਹਨੂੰ ਦੱਸਿਓ ਸਲਾਹ। ਲਾਉਣੀ ਆਪਾਂ ਗਾਜਰ ਟਮਾਟਰ ਵੀ ਹੈਗੇ ਆ ਵੀ ਉਹ ਉੱਤੇ ਲਾਵਾਂਗੇ ਆ ਖੇਤਾਂ 'ਚ।
ਉਹ ਉੱਪਰਲੇ ਖੇਤਾਂ 'ਚ ਲਾਵਾਂਗੇ।
ਇਹ ਆਜੂਗੀ 5-6 ਦਿਨ ਨੂੰ, 10 ਦਿਨ ਨੂੰ ਆਜੂ ਵੱਧ ਤੋਂ ਵੱਧ, ਉਹ ਕੋਈ ਚੱਕਰ ਨਹੀਂ ਲੇਟ ਪਛੇੜ ਦਾ।
ਇਹਨੂੰ ਲਾਸਟ ਪਾਣੀ ਚੱਲ ਰਿਹਾ।
ਹਾਂ
ਤੇ ਪਤਾ ਕੀ ਗੱਲ ਆ, ਹੁਣ ਜਿਵੇਂ ਆਪਾਂ ਸਾਡੀ ਸਲਾਹ ਹੈ ਮਟਰਾਂ ਦੀ, ਮਟਰ 60 ਦਿਨ ਦੀ ਫਸਲ ਆ, ਸੱਠੂ ਮਟਰ ਲਵਾਉਣੇ ਨੇ ਆਪਾਂ ਨੇ, 89 ਨਹੀਂ ਲਾਉਣਾ ਜਿਹੜੇ ਆਪਣੇ ਪਿਛਲੇ ਸਾਲ ਤੀ ਵੀ।
ਸੱਠੂ ਮਟਰ,
ਹੁਣ ਜਿਹੜਾ ਟਾਈਮ ਆ ਉਹ ਸੱਠੂ ਮਟਰਾਂ ਦਾ, ਨਾਲੇ ਉਹਨਾਂ ਦਾ ਬਾਈ ਝਾੜ ਚੰਗਾ ਹੁੰਦਾ, ਨਾਲੇ ਉਹ ਦੋ ਤੋੜਾਂ 'ਚ ਟੁੱਟ ਜਾਂਦੇ ਨੇ, ਦੋ ਕੀ ਇੱਕ 'ਚ ਟੁੱਟ ਜਾਂਦੇ ਨੇ।
ਇੱਕ ਤੜਾਈ ਉਹ ਵਧੀਆ ਹੁੰਦੀ ਆ ਉਹਦੀ,
ਉਦੋਂ ਰੇਟ ਵੀ ਬਹੁਤ ਜ਼ਿਆਦੇ ਨਾ, ਦੋ ਤੜਾਈਆਂ ਹੁੰਦੀਆਂ ਨੇ।
ਹਾਂ, ਰੇਟ ਵਧੀਆ ਹੁੰਦਾ ਉਹਨਾਂ ਦਾ। ਤੇ ਇੱਕ ਗੱਲ ਹੋਰ ਆ, ਆਪਣਾ ਹੁਣ ਮੰਨ ਕੇ ਚਲੋ ਆਹ ਚੱਲ ਰਿਹਾ ਸਤੰਬਰ ਹਨਾ, ਚਲੋ ਸਤੰਬਰ ਚੱਲ ਰਿਹਾ, ਜੇ ਆਪਾਂ 25-26 ਸਤੰਬਰ ਤੱਕ ਵੀ ਇਹਦੇ 'ਚ ਆਪਾਂ ਮਟਰਾਂ ਦੀ ਬਜਾਇ ਕਰਦੇ ਹਾਂ, 2 ਮਹੀਨੇ ਲਾ ਲਓ ਵੀ ਅਕਤੂਬਰ ਨਵੰਬਰ ਦਸੰਬਰ ਦੇ ਵਿੱਚ ਤੜਾਈ ਚੱਲ ਜੂ ਬਾਈ।
ਤੜਾਈ ਇੱਕ ਵਧੀਆ ਹੁੰਦੀ ਉਹਦੀ।
ਦਸੰਬਰ ਦੀ ਕਣਕ ਬੀਜੀ ਹੋਈ ਪੂਰੀ ਸੋਹਣੀ ਹੋ ਜਾਂਦੀ ਹੁੰਦੀ ਆ ਹਨਾ, ਕਿਉਂ ਹੁਣ ਥੋੜਾ ਜਿਹਾ ਸੀਡ ਵੱਧ ਪਾ ਕੇ ਕਣਕ ਬੀਜ ਦੇਵੇ, ਚਾਹੇ ਮੱਕੀ ਬੀਜਦੀ ਮੱਕੀ ਵੀ।
ਹੂੰ ਨਾ ਚਾਹੇ ਮੱਕੀ ਬੀਜਦੀ ਉਹ ਤਾਂ ਕੋਈ ਚੱਕਰ ਨਹੀਂ, ਹੁਣ ਤਾਂ ਮੱਕੀ ਹੋ ਜਾਂਦੀ ਆ, ਮੱਕੀ ਹੋ ਜਾਂਦੀ, ਉਹੀ ਗੇਤੀ ਮੱਕੀ ਵੱਧ ਜਾਂਦੀ ਹੈ ਚਾਰ ਵਾਲੀ।
ਹਾਂ, ਇਹੀ ਗੱਲ ਆ ਵੀ ਆਪਣੀ ਸਲਾਹ ਏ, ਜੇ ਹੁਣ ਆਪਾਂ ਗਾਜਰਾਂ ਵੀ ਲਾਉਣੇ ਆ ਉਹਨਾਂ ਤੇ ਖਰਚਾ ਬਾਈ ਜ਼ਿਆਦੇ ਆ ਥੋੜਾ ਜਿਹਾ, ਤਾਂ ਕਰਕੇ ਸਾਡੀ ਤਾਂ ਇਹੀ ਸਲਾਹ ਏ।
ਹਾਂ ਆਪਾਂ ਨਾ ਯਾਰ ਪਤਾ ਗੱਲ ਕੀ ਆ, ਆਪਾਂ ਪਹਿਲਾਂ ਉਹ ਚੀਜ਼ ਦੇਖ ਕੇ ਚੱਲੀਏ ਵੀ ਆਪਣਾ ਵੀ ਜੇ ਬਾਈ ਚਾਂਸ ਇੱਥੇ ਮੀਂਹ ਪੈ ਜਾਂਦਾ ਜਾਂ ਕੁਝ ਹੋਰ ਹੋ ਜਾਂਦਾ ਵੀ ਆਪਣਾ ਨੁਕਸਾਨ ਕਿੰਨਾ ਹੁੰਦਾ, ਕਿਉਂਕਿ ਨੀਵਾਂ ਖੇਤ ਆ, ਉੱਚੇ ਖੇਤ ਆ, ਜਿਵੇਂ ਹੁਣ ਆਹ ਉੱਚੇ ਖੇਤ ਆ ਪਾਣੀ ਨਿਕਲ ਜਾਂਦਾ ਇਹਨਾਂ ਦਾ ਆਲੇ ਦੁਆਲੇ ਨੂੰ, ਉਧਰੋਂ ਇੱਧਰ ਨੂੰ, ਉੱਧਰ ਨੂੰ ਖੇਤ ਨੀਵੇਂ ਹੀ ਨੇ ਪਰਾਂ ਨੂੰ।
ਇਹ ਸਾਰਿਆਂ ਤੋਂ ਉੱਤੇ ਹੀ ਆ।
ਕਿਉਂ ਬਾਈ ਜੇ ਹੁਣ ਜੇ ਮੰਨ ਕੇ ਚਲੋ ਆਪਾਂ ਪਹਿਲਾਂ ਤਾਂ ਹੁਣ ਜੀਰੀ ਰਗੜ ਗਈ, ਠੇਕੇ ਵਾਲਾ ਵਾਹਣ ਆ ਇਹ, ਘਰ ਦੀ ਜ਼ਮੀਨ ਨਹੀਂ ਹੈਗੀ ਇਹ ਠੇਕੇ ਵਾਲਾ ਵਾਹਣ ਆ ਸਾਡਾ।
ਹਾਂ ਹਾਂ ਹਾਂ
ਇਹ ਆ ਵੀ ਜੇ ਹੁਣ ਆਪਾਂ ਨੂੰ ਸਾਲਾ ਪਹਿਲਾਂ ਤਾਂ ਜੀਰੀ ਰਗੜ ਗਈ, ਜੇ ਹੁਣ ਆਪਾਂ ਨੂੰ ਮੰਨ ਕੇ ਚਲੋ ਆਲੂ ਜਾਂ ਗਾਜਰ ਵੀ ਰਗੜਦੀ ਆ, ਫੇਰ ਤਾਂ ਔਖਾ ਉੱਠਣਾ ਹਨਾ।
ਸੇਫਟੀ ਯਾਰ ਮੇਨ ਜ਼ਰੂਰੀ ਆ ਵੀ ਪਹਿਲਾਂ ਆਪਾਂ ਧਿਆਨ ਰੱਖ ਕੇ ਚੱਲੀਏ।
ਬਈ ਆਪਾਂ ਦੇਖ ਕੇ ਚੱਲੀਏ ਵੀ ਜੇ ਹੁਣ ਆਪਣਾ ਨੁਕਸਾਨ ਵੀ ਹੁੰਦਾ ਮਟਰਾਂ ਦਾ, ਜੇ ਆਪਣਾ ਨੁਕਸਾਨ ਵੀ ਹੋ ਜਾਂਦਾ,
ਹਾਂ ਨੁਕਸਾਨ ਕੋਈ ਮਟਰਾਂ ਦਾ ਕੋਈ ਨੁਕਸਾਨ ਵੀ ਨਹੀਂ, ਪਾਣੀ ਜਿੰਨਾ ਮਰਜ਼ੀ ਆ ਜੇ, ਕੁਛ ਮਰਜ਼ੀ ਹੋ ਜੇ, ਉਹਨਾਂ ਦਾ ਕੋਈ ਨੁਕਸਾਨ ਨਹੀਂ ਜਾਣੀ।
ਚੱਲ ਆਪਾਂ ਲਾ ਲਓ ਬਈ, ਜਾਣੀ ਖਰਚਾ ਤਾਂ ਘੱਟ ਆਊਗਾ ਨਾ, ਗੱਲ ਤਾਂ ਇਹ ਆ ਮੇਨ।
ਹਾਂ ਉਹੀ ਤਾਂ ਗੱਲ। ਚਲੋ ਆਹ ਦੇਖ ਲਓ ਬਈ ਕੀ ਹਾਲ ਨੇ ਹਨਾ, ਬੌਨੇ ਬੁੱਝੇ ਕਰਕੇ ਜਮਾਂ ਹੀ ਖਰਾਬ ਹੋ ਗਈ, ਕੁਛ ਵੀ ਨਹੀਂ ਪੱਲੇ ਪਿਆ।
ਤੇ ਬਈ ਆਪਣੀ ਨਾ ਸਰਕਾਰ ਨੂੰ ਇੱਕ ਅਪੀਲ ਆ, ਸਰਕਾਰ ਨੂੰ ਆਪਾਂ ਕਹਿੰਦੇ ਆ, ਹੱਥ ਬੰਨ ਕੇ ਕਹਿੰਦੇ ਆ ਹਨਾ, ਬਈ ਮਾੜਾ ਜਿਹਾ ਹੁਣ ਜਿਹੜੇ ਪਟਵਾਰੀ ਤਹਿਸੀਲਦਾਰ ਹੁੰਦੇ ਨੇ, ਜੋ ਵੀ ਹੁੰਦੇ ਨੇ, ਚਾਹੇ ਇਹਨਾਂ ਵਾਸਤੇ ਇੱਕ ਸਪੈਸ਼ਲ ਟੀਮ ਬਣਾਈ ਜਾਵੇ।
ਹਾਂ ਹਾਂ
ਕਿ ਹੁਣ ਜਿਵੇਂ ਆਪਣੇ ਹੜ੍ਹਾਂ ਵਾਲੇ ਖੇਤਰਾਂ ਦੇ ਵਿੱਚ 20,000 ਰੁਪਇਆ ਪ੍ਰਤੀ ਏਕੜ ਮੁਆਵਜ਼ਾ ਦਿੱਤਾ, ਚਲੋ ਆਪਾਂ ਇਹ ਨਹੀਂ ਕਹਿੰਦੇ ਹੈਗੇ ਹੁਣ ਵੀ ਸਰਕਾਰ ਵੀ ਸਾਰੇ ਤਾਂ ਦੇ ਨਹੀਂ ਸਕਦੀ ਹੈਗੀ ਪੈਸੇ, ਚਲੋ ਕੁਛ ਨਾ ਕੁਛ ਬੰਦੇ ਨੂੰ ਹੰਦਾ ਲੱਗ ਜਾਂਦਾ ਹੁੰਦਾ ਇਹ ਚੀਜ਼ ਨਾਲ, ਫਰਕ ਕੁਛ ਨਹੀਂ ਪੈਂਦਾ ਹੁੰਦਾ
ਹਾਂ ਹਾਂ ਹੂੰ
ਹੁਣ ਜਿਨ੍ਹਾਂ ਦੀ ਹਲਦੀਆਂ ਨਾਲ ਖਰਾਬ ਹੋ ਗਈਆਂ ਜੀਰੀਆਂ।
ਬਈ।
ਹਾਂ
ਚੱਲ ਉਹ ਵੀ ਬੰਦਾ ਵੱਢ ਲੂਗਾ ਨਾਨਕ, ਹਲਦੀ ਵਾਲੇ ਬੰਦੇ ਦਾ ਨੁਕਸਾਨ ਹੋ ਜਾਊਗਾ, 5 ਕੁਇੰਟਲ ਕਿੱਲੇ ਦਾ ਨੁਕਸਾਨ ਹੋ ਜਾਊਗਾ, ਠੀਕ ਆ, ਜੇ ਆਪਾਂ ਮੰਨ ਕੇ ਚੱਲੀਏ।
ਹਾਂ
ਹੁਣ ਇਹਦੇ ਚੋਂ ਤਾਂ ਆਪਾਂ ਨੇ ਕੁਛ ਨਹੀਂ ਵੱਢਿਆ ਵੀ ਬਾਈ ਜਿਹੜਾ ਬੌਣਾ ਰੋਗ ਆਇਆ ਜਿਵੇਂ ਵੀ ਆਇਆ, ਆਪਾਂ ਨਹੀਂ ਕਹਿੰਦੇ ਹੈਗੇ, ਆਪਾਂ ਕਿਸੇ ਨੂੰ ਬਲੇਮ ਨਹੀਂ ਕਰਦੇ ਹੈਗੇ, ਵੀ ਇਹਦਾ ਵੀ ਮੁਆਵਜ਼ਾ ਲੋਕਾਂ ਨੂੰ ਮਿਲਣਾ ਜ਼ਰੂਰ ਚਾਹੀਦਾ।
ਇਹਦੇ ਵਾਸਤੇ ਉਹ ਮਿਲਣਾ ਚਾਹੀਦਾ ਕੁਛ। ਹੂੰ
ਕਿਉਂ ਸਾਡੇ ਬਾਈ ਸਾਡਾ ਜਿਹੜਾ ਏਰੀਆ ਏ, ਮੰਨ ਕੇ ਚਲੋ ਅਸੀਂ ਦੇਖਦੇ ਰਹਿੰਦੇ ਆ, 10% ਫਸਲ ਬੌਨੇ ਬੁੱਝੇ 'ਚ ਖਰਾਬ ਆ ਸਾਡੇ।
10% ਫਸਲ ਇਹ ਬੌਨੇ ਬੁੱਝੇ ਨੇ ਖਰਾਬ ਕਰਤੀ।
ਹਰੇਕ ਜੀਰੀ ਚ ਆ ਇਹ
ਮੰਨ ਲਓ ਵੀ ਇੱਕ ਪਿੰਡ
ਹਾਂ,
26 26 ਚ ਬਹੁਤ ਆਇਆ
'ਚ 50 ਕੁ ਕਿੱਲੇ ਖਰਾਬ ਕਰੇ ਹੋਣੇ, ਇੱਕ ਪਿੰਡ 'ਚ ਪੂਰੇ 'ਚ ਰਕਬੇ 'ਚ 50-50 ਕਿੱਲੇ।
ਕਿਵੇਂ ਆਪ ਨਹੀਂ ਤੁਹਾਡੇ ਪਤਾ ਕੀ ਆ ਬਾਈ, ਜਿਹੜਾ ਇਹ ਆਪਾਂ ਏਰੀਏ 'ਚ ਖੜੇ ਆ, ਇਹ ਮੰਗੇ ਵਾਲ ਸਾਈਡ ਦਾ ਏਰੀਆ, ਮੰਗੇ ਵਾਲ ਗੌਲ ਗਦਾਈ ਆ। ਇੱਧਰ ਲੋਕਾਂ ਦੀ ਪੂਸ਼ਾ ਜੀਰੀ 1 ਤਰੀਕ ਕਰਕੇ 10 ਤਰੀਕ ਦੀ, ਚਲੋ 8-9 ਨੂੰ ਲੋਕ ਲਾਉਣ ਲੱਗ ਗਏ ਤੀ ਨਾ, 15 ਦੀ ਸੀ ਨਾ ਆਪਣੇ, ਹਾਂ
ਨਾ ਦੱਸਤੀ
ਹਾਂ ਦੱਸ,
10 ਤਰੀਕ ਨੂੰ ਉਰੇ ਲੋਕ ਲਾਉਣ ਲੱਗ ਗਏ ਤੀ, ਤਾਂ ਕਰਕੇ ਊਸ਼ਾ ਔਰ ਪੀਲੀ ਊਸ਼ਾ ਜ਼ਿਆਦਾ ਲੱਗੀ ਆ, ਪੀਲੀ ਊਸ਼ਾ 'ਚ ਨਹੀਂ ਆਇਆ ਹੈਗਾ ਇਹ ਰੋਗ।
ਊਸ਼ਾ ਚ ਜ਼ਿਆਦੇ ਆ।
ਇਹ ਤਾਂ ਯਾਰ ਕੁਛ ਕੋਈ ਸਮਝ ਤੋਂ ਬਾਹਰ ਨੇ।
ਹਾਂ, ਜਾਣੀ ਇੱਧਰ ਥੋੜਾ ਜਿਹਾ ਜ਼ਿਆਦੇ ਆ, ਸਾਡੇ ਥੋੜਾ ਜਿਹਾ ਸਬਜ਼ੀ ਦੀ ਖੇਤੀ ਕਰਕੇ ਸਾਡੇ ਥੋੜੀ ਜਿਹੀ ਇਹ ਘੱਟ ਲੱਗਦੀ ਆ ਪੂਸ਼ਾ, ਬਹੁਤ ਘੱਟ ਲਾਈ ਹੋਈ ਆ। ਜਿਹੜੇ ਲੋਕਾਂ ਦੇ ਕੋਲ ਪਹਿਲਾਂ ਬਈਏ ਆ ਗਏ ਤੇ 2-2 3-3 ਕਿੱਲੇ ਹੀ ਲਾਏ ਹੋਏ ਨੇ ਕੋਈ, ਸਾਡੇ ਤਾਂ ਜਾਣੀ 10-20 ਕਿੱਲੇ ਹੋਣੇ, ਮੈਨੂੰ ਲੱਗਦਾ 20 ਕਿੱਲੇ ਹੋਣੇ ਸਾਰੇ ਪਿੰਡ 'ਚ। ਜਾਣੀ ਮੁਆਵਜ਼ਾ ਯਾਰ ਜ਼ਰੂਰ ਮਿਲਣਾ ਚਾਹੀਦਾ, ਚਾਹੇ 20,000 ਰੁਪਏ ਹੀ ਮਿਲ ਜਾਵੇ, ਬਹੁਤ ਆ।
ਬਹੁਤ ਦੇਖ ਲਓ ਹਾਲਾਤ ਬਾਈ। ਲਓ ਜੀ, ਉੱਡਣਾ ਜਹਾਜ਼ ਖੜਾ ਆਪਣਾ। ਆਹ ਟਰੈਕਟਰ ਯਾਰ ਸਾਰਿਆਂ ਨੂੰ ਸਿਰੇ ਆ। ਉਹ ਦੇਖੋ ਉਧਰ 855 ਚੱਲ ਰਿਹਾ। ਪਹਿਲਾਂ ਆਪਾਂ ਦੋ ਵਾਰ ਹੈਰੋਂ ਮਾਰੀ ਤੀ, ਫੇਰ ਮਾਰਿਆ ਤੀ ਸੁਹਾਗਾ, ਹੁਣ ਫੇਰ ਹੈਰੋਂ ਚੱਲ ਰਹੀ ਹੈ। ਹੁਣ ਫੇਰ ਸੁਹਾਗਾ ਮਾਰਾਂਗੇ, ਫੇਰ ਸ਼ਾਇਦ ਹਲ। ਕਿਉਂਕਿ ਯਾਰ ਜਦ ਆਪਾਂ ਪਤਾ ਕੀ ਗੱਲ ਆ, ਹੁਣ ਦੋ ਵਾਰ ਹੈਰੋਂ ਮਾਰਤੀ, ਫੇਰ ਸੁਹਾਗਾ ਵੱਜਦਾ, ਫੇਰ ਉੱਤੇ ਦੀ ਫੇਰ ਹੈਰੋਂ ਚੱਲਦੀ, ਫੇਰ ਭੋਰਦੀ ਬਹੁਤ ਵਧੀਆ ਹੈਰੋਂ, ਐਨ ਡਲੀਆਂ ਭੋਰ ਦਿੰਦੀ ਆ। ਬਾਕੀ ਤਾਂ ਰੋਟਾਵੇਟਰ ਨੇ ਭੋਰੇ ਦੇਣੀਆਂ ਨੇ। ਚਲੋ ਬਾਕੀ ਝੋਟਾ ਬੁੱਕਦਾ ਫਿਰਦਾ। ਆਹ ਟਰੈਕਟਰ ਨਾ ਜਿਵੇਂ ਆਪਾਂ ਮਤਲਬ ਪਹਿਲਾਂ ਜਦੋਂ ਇੱਕ ਵਾਰ ਦੋ ਟਰੈਕਟਰ ਨਵੇਂ ਲਿਆਂਦੇ ਦੀ, ਵੇਚਣ ਦੀ ਸਲਾਹ ਬਣ ਗਈ ਤੀ, ਪਰ ਜਿਹੜੀ ਚੀਜ਼ ਕਹਿ ਲਓ ਵੀ ਆਪਾਂ ਬੰਦਾ ਬਹੁਤ ਕੁਝ ਸੋਚਦਾ, ਪਰਮਾਤਮਾ ਜਿਹੜਾ ਰੱਖਦੇ ਆ ਉਹ ਚੀਜ਼ਾਂ ਹੁੰਦੀਆਂ ਨੇ ਡਿਫਰੈਂਟ। ਕਦੇ ਸੋਚਿਆ ਨਹੀਂ ਤੀ ਵੀ ਇਹਨੂੰ ਤਿਆਰ ਕਰਾਵਾਂਗੇ ਅਸੀਂ। ਇੱਕ ਟਾਈਮ 'ਤੇ ਇਹਨੂੰ ਵੇਚਣ ਵਾਸਤੇ ਵੀ ਵੀਡੀਓ ਜੀ ਪਾਤੀ ਤੀ, ਪਰ ਫਿਰ ਉਦੋਂ ਬਾਅਦ ਇਹੋ ਜਿਹਾ ਮੂਡ ਬਣਿਆ, ਇਹਨੂੰ ਮੋਡੀਫਾਈ ਵੀ ਕਰਾਤਾ, ਸਾਰਾ ਕੁਝ ਕਰਤਾ ਹਨਾ। ਟਾਇਰ ਹੁਣ ਆਪਾਂ ਪਿੱਛੇ ਨਵੇਂ ਪਾਤੇ ਤੀ ਦੋਹੇ, ਮੂਹਰਲੇ ਵੀ ਮਗਰਲੇ ਵੀ, ਕਿਉਂਕਿ ਇਹ ਟਰੈਕਟਰ ਕੰਮ ਬਹੁਤ ਦਿੰਦਾ ਬਾਈ। ਇੰਨਾ ਕੁ ਕੰਮ ਕਰਾਇਆ ਹੋਇਆ ਟਰੈਕਟਰ ਦਾ ਵੀ ਆਲੂ ਪੱਟਣ ਵਾਲੀ ਮਸ਼ੀਨ ਪਾ ਲਓ ਚਾਹੇ ਬੀਜਣ ਵਾਲੀ ਪਾ ਲਓ, ਨਹੀਂ ਆਹ ਮਤਲਬ ਟਰੈਕਟਰ ਤਾਂ ਲਿਫਟ ਚੱਕਦੀ ਨਹੀਂ ਹੈਗੇ, 475 ਨਹੀਂ ਹੈਗਾ ਇਹ, ਐਂਟਰ ਆ, ਇਹ ਆਪਣਾ ਮੋਡੀਫਾਈ ਕਰਾਇਆ ਹੋਇਆ। ਤੇਲ ਖਰਚਾ ਇੰਨਾ ਕੁ ਘੱਟ ਆ, ਤੁਹਾਨੂੰ ਪਤਾ ਹੀ ਹੈ, ਛੱਡ ਦੋ ਗੱਲਾਂ ਹਨਾ। ਤੇ ਬਾਕੀ ਜ਼ਮੀਨ ਨੂੰ ਹਵਾ ਲਵਾ ਲਵਾ ਵਾਹ ਰਹੇ ਹਾਂ, ਕਿਉਂਕਿ ਹਲੇ ਟਾਈਮ ਪਿਆ, ਉਨੀ ਬਣਦੀ ਵਧੀਆ ਜ਼ਮੀਨ, ਭੁਰਦੀ ਹੈ ਮਿੱਟੀ ਸਮਾਰ ਕੇ। ਸਬਸਕ੍ਰਾਈਬ ਕਰ ਲਓ ਚੈਨਲ ਨੂੰ ਆਪਣੇ ਨੂੰ ਡੇਲੀ ਅਪਡੇਟਾਂ ਲਈ।